ਥਣ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਗੱਭਣਾਂ ਨੇ ਬਾਈ ਤੇ ਇੱਕ ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਹੂੰ ਤਹਿਸੀਲ ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ, ਇਧਰ ਭਦੌੜ ਆ, ਇਧਰ ਭਾਈ ਰੂਪਾ।
ਓਕੇ।
ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ ਬਾਈ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ।
ਬਾਈ ਜਿਹੜੀ ਪਹਿਲੇ ਨੰਬਰ ਦੇ ਵੈੜ ਦੇਖਦੇ ਆ, ਟੌਪ ਬਰੀਡ, ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਡਾਕਟਰ ਸਾਹਿਬ।
ਕਿੰਨੇ ਦਿਨ ਲਊ ਬਾਈ?
ਦਿਨ ਕੱਢ ਜੂ ਇਹ ਤਿੰਨ ਤੋਂ ਚਾਰ ਜੀ ਇਹ।
ਤਿੰਨ ਤੋਂ ਚਾਰ ਦਿਨ।
ਹਾਂ,
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਜੀ ਪਿਛਲੇ ਸੂਏ ਦਾ ਮਾਲਕ ਐ ਦੱਸਣ ਦੇ ਹਿਸਾਬ ਨਾਲ ਬੈੜ ਦਾ ਪੱਚੀ ਛੱਬੀ ਲੀਟਰ ਦੁੱਧ ਪਾਇਆ।
ਹੂੰ ਬਾਈ ਲੇਵਾ ਹੀ ਬਾਹਲਾ ਚੰਗਾ ਹਨਾ, ਪੰਡ ਵਾਲਾ ਲੇਵਾ ਲੱਗਿਆ, ਕੱਲਾ ਕੱਲਾ ਥਣ।
ਹਾਂ ਦੇ ਸੀਲ ਠੰਡੀ ਇੰਨੀ ਕਾ ਜਣੇ ਦੀ ਕੋਈ ਅੰਤ ਹੀ ਨਹੀਂ ਬੈਠਦਾ।
ਹੂੰ ਕਹਿਣਾ ਕੁਛ ਨਹੀਂ ਹਨਾ, ਠੰਡੀ ਸੀਲ ਫੁੱਲ ਫੁੱਲ ਬਰੀਡ, ਲੇਵਾ ਬਾਹਲਾ ਚੰਗਾ ਹਨਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਕਹਿੰਦੇ ਬਾਈ।
ਲੈ ਲੈ। ਹਾਂਜੀ ਹਾਂਜੀ
ਕਿਆ ਬਾਤ ਆ, ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਤੇ ਬਰੀਡ ਕਿਆ ਬਾਤ ਆ, ਫੇਸ ਦੀ ਬਿਊਟੀ ਦੇਖੋ ਲੈ, ਕਲਰ ਕੁਲਰ ਬੜਾ ਚੰਗਾ, ਪੂਰੀ ਪਲੀ ਵੀ ਆ, ਕੋਈ ਲਿੱਸੀ ਨਹੀਂ ਲਾਮੀ ਨਹੀਂ। ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ, ਕੱਲੀ ਕੱਚੀ ਕੱਚੀ ਆ ਲੈ, ਗੁਲਾਬੀ ਥਣ ਕਹਿੰਦੀ ਬਾਈ।
ਹਾਂਜੀ ਹਾਂਜੀ।
ਖੋਲ ਦੇ ਬਾਈ ਮਾੜੀ, ਤੋੜ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ, ਲੇਵਾ ਕਮਾਲ ਦਾ, ਹਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਨੇੜਿਓਂ ਫੜ ਕੇ ਤੋਰ।
ਦਿਨਾਂ ਤੇ ਜਾ ਕੇ ਲੇਵਾ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਬਿਊਟੀ ਚੈੱਕ ਕਰੋ ਬਾਈ, ਠੰਡੀ ਠੁੰਡੀ ਕਰਮ ਵਾਲੀ ਫੁੱਲ ਆ, ਪੂਰੀ ਜਾਨ ਵਾਲੀ ਵਹਿੜ ਆ ਕਿ ਨਹੀਂ ਬਾਈ?
ਜਾਨ ਵਾਲੀ ਵਹਿੜ ਆ ਡਾਕਟਰ ਸਾਹਿਬ, ਜਮਾਂ ਘੋੜੀ ਵਰਗਾ ਤੋਰਾ ਤਾਰਾ।
ਹੂੰ ਸਹੀ ਗੱਲ ਆ ਬਾਈ। ਮੁੱਲ ਫੋਨ ਤੇ ਹੋ ਜੂ, ਜਾਇਜ਼ ਹੋ?
ਮੁੱਲ ਫੋਨ ਤੇ ਹੋ ਜੀ। ਹਾਂਜੀ ਹਾਂਜੀ ਜੈ ਜੈ।
ਠੀਕ ਆ ਬਾਈ। ਮੁੱਲ ਬਾਈ ਕਹਿੰਦਾ ਫੋਨ ਤੇ ਹੋਊਗਾ, ਜਮਾਂ ਜਾਇਜ਼ ਮੁੱਲ ਕਰਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ ਕਿ ਨਹੀਂ ਬਾਈ?
ਹਾਂਜੀ,
ਹੂੰ ਲੇਵਾ ਲੂਵਾ ਬਾਹਲਾ ਚੰਗਾ।
ਬਾਹਲਾ ਲੇਵਾ ਚੰਗਾ ਡਾਕਟਰ ਸਾਹਿਬ, ਵਹਿੜ ਇਹ ਤਾਂ ਦੇਣ ਲੈਂਦੀ ਹੈ ਨਾ।
ਹੂੰ ਬਣੂਗੀ ਬਹੁਤ ਯਾਰ ਹਨਾ, ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ ਵੈੜ ਦੀ, ਲੇਖਾ ਹੀ ਮੁਕਾ ਦੇਣਾ ਤਿਆਰ ਹੁੰਦਾ ਹੁੰਦਾ।
ਹਾਂਜੀ ਹਾਂਜੀ। ਸੀਲ ਠੰਡੀ ਵਾਲਾ ਵੀ ਜਮਾਂ ਕੋਈ ਅੰਤ ਹੀ ਨਹੀਂ ਬੈਠਦਾ ਲਾ ਡਾਕਟਰ।
ਹੂੰ ਸਹੀ ਗੱਲ।
ਐ ਨਹੀਂ ਲਾ ਇੱਧਰ ਦੀ ਬਹਿ ਜਾ, ਇੱਧਰ ਦੀ ਬਹਿ ਜਾ, ਐ ਨਹੀਂ ਵੀ ਕੋਈ ਪੈਰ ਵੀ ਚੱਕ ਜੂ, ਜਮਾਂ ਪੂਛ ਚੱਕਦੀ ਆ ਤਾਹਾਂ ਨੂੰ ਹੱਥ ਫੇਰੇ ਤੋਂ ਲੈ।
ਹੂੰ ਸਹੀ ਗੱਲ ਆ, ਸਹੀ ਗੱਲ ਆ, ਕਹਿਣਾ ਕੁਛ ਨਹੀਂ ਹਨਾ, ਬੜੀ ਠੰਡੀ ਆ।
ਹਾਂ,
ਬਾਈ ਦੀ ਗੱਲ ਸਹੀ ਆ, ਪੂਛ ਚੱਕ ਕੇ ਖੜ ਜਾਂਦੀ ਹੈ। ਲੇਵਾ ਇੱਕ ਨੰਬਰ, ਇਧਰੋਂ ਲੇਵਾ ਚੈੱਕ ਕਰਵਾ।
ਉੱਤੋਂ ਪੱਧਰ ਪੁੱਧਰ ਆ ਦੇਖ,
ਹੂੰ ਠੀਕ,
ਐਰ ਸੈਰ ਬਰੀਡ ਆ, ਐ ਨਹੀਂ ਕੋਈ ਦੇਖ ਜਮਾਂ।
ਐਰ ਸ਼ਹਿਰ ਠੀਕ ਹੈ ਬਾਈ।
ਹਾਂ
ਹੂੰ ਤੇ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਪਰ ਇੱਕ ਚੀਜ਼ ਆ ਨਗੀਨਾ, ਡਾਇਮੰਡ ਪੀਸ ਆ।
ਹਾਂਜੀ।
ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂਈ ਆ ਡਾਕਟਰ ਸਾਹਿਬ, ਰਾਤ ਸੂਈ ਆ ਬੈੜ ਦੋ ਢਾਈ ਵਜੇ।
ਬੱਚਾ ਕੀ ਦਿੱਤਾ?
ਬੱਸੀ ਆ ਡਾਕਟਰ ਸਾਹਿਬ, ਬੱਸੀ ਬਹੁਤ ਚੰਗੀ ਆ ਡਾਕਟਰ ਸਾਹਿਬ।
ਬੱਚੀ ਬੜੀ ਚੰਗੀ ਆ ਨਾ, ਬੱਚਾ ਬੱਚੀ ਨੂੰ ਜਨਮ ਦਿੱਤਾ ਤੇ ਲੰਮੀ ਲੰਮੀ ਦੇਖ, ਬੱਚੀ ਬਹੁਤ ਚੰਗੀ ਆ, ਖੁੱਲੀ ਆ ਨਾ ਹੱਡਾਂ ਪੈਰਾਂ ਦੀ।
ਦੇਖ ਕੰਨ ਕੁੰਨ ਬੱਸੀ ਦਾ ਰੰਗ ਰੁੰਗ। ਹਾਂ ਹਾਂ, ਧੌਣ ਧੂਣ।
ਹੂੰ ਜੇਰ ਪੈ ਗਈ, ਬਾਲਟੀ 'ਚ ਪਈ ਆ।
ਹਾਂਜੀ, ਜੇ ਰਹੋ ਪਈ ਹੈ ਜੀ।
ਠੀਕ ਆ। ਕਿੰਨਾ ਬੋਲਾ ਬਾਈ ਨੇ ਕੱਢਿਆ?
ਬੋਲਾ ਡਾਕਟਰ ਸਾਹਿਬ ਸਵੇਰੇ ਕੱਢਿਆ ਆਪਾਂ ਚਾਰ ਪੰਜ ਕਿਲੋ ਬੱਚੇ ਨੂੰ ਚੰਗਾ ਕੇ ਬੈਠਦਾ।
ਓਕੇ ਬਾਈ, ਠੀਕ ਆ।
ਹਾਂ,
ਕੱਦ ਚੰਗਾ, ਲੰਮੀ ਲੰਮੀ ਚੰਗੀ ਆ।
ਸੀਲ ਠੰਡੀ ਇਹ ਵੀ ਇੰਨੀ ਕਾ ਵੈੜ, ਜਿਵੇਂ ਮਰਜ਼ੀ ਲਾ ਹੱਥ ਫੇਰੀ ਕਰੀ ਚੱਲ, ਬੈਠੀ ਚੱਲ, ਐ ਨਹੀਂ ਵੀ ਭੋਰਾ ਵੀ ਲੈ।
ਆਰਡਰ ਚੈੱਕ ਕਰ। ਹੂੰ ਹੂੰ ਲੇਵਾ ਦੇਖੀ ਬਈ ਹਨਾ, ਕਮਾਲ ਦਾ ਬਈ, ਬਹੁਤ ਸੋਹਣਾ ਆਰਡਰ।
ਹਾਂ ਲੈ।
ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ, ਥਾਣੀ ਬੜਾ ਚੰਗਾ ਲੱਗਿਆ ਕਿ ਨਹੀਂ?
ਹਾਂਜੀ ਹਾਂਜੀ,
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਲੈ ਨਾੜ ਦੇਖੀ, ਕੱਲੀ ਕੱਲੀ ਐਂ ਖੜੀ ਆ। ਕਿਆ ਬਾਤ।
ਇਧਰੋਂ ਵੀ ਦਿਖਾ ਦਿਓ।
ਚਵਾਈ ਕਿਵੇਂ ਆ?
ਚੁਆਈ ਇੱਕ ਨੰਬਰ ਆ ਜਮਾ ਡਾਕਟਰ ਸਾਹਿਬ।
ਠੀਕ ਆ ਬਾਈ। ਹੂੰ ਵੱਡੇ ਕੱਦ ਜਾਂ ਛੋਟੀ ਨਾ ਮੰਨਿਓ ਬਾਈ। ਤੇ ਮੂਹਰੋਂ ਨਾੜਾਂ ਨੂੜਾਂ ਚੈੱਕ ਕਰ ਲਓ, ਠੰਡੀ ਸੀਲ ਫੁੱਲ ਆ। ਬਾਕੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾਊਗਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਬੱਚਾ ਕਰਮਾਂ ਵਾਲੀ ਨੇ ਵੱਛੀ ਦੇਤੀ, ਕਿਉਂ ਵੱਛੀ ਨੇ ਵੀ ਕਰਮਾਂ ਵਾਲੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਹੈਗਾ। ਥਣ ਬਾਲਾ ਚੰਗਾ, ਚਾਹੇ ਹੱਥੀ ਚੋ ਲਿਓ ਚਾਹੇ ਮਸ਼ੀਨ ਚੋ ਲਿਓ। ਬਰੀਕੀ ਜਿਹੀ ਨਾ, ਬਰੀਕੀ ਜਿਹੀ।
ਹਾਂਜੀ ਹਾਂਜੀ, ਅਜੇ ਵੈੜ ਤਾਜੀ ਸੂਈ ਕਰਕੇ ਡਾਕਟਰ ਉਹ ਕੱਖ ਪੁੜਾ ਪੜਾ ਚੱਕਿਆ ਨਹੀਂ ਵੈੜ ਨੇ।
ਹੂੰ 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 ਸਹੀ ਆ। ਮੁੱਲ ਬਾਈ ਜਾਇਜ਼ ਹੋ?
ਮੁੱਲ ਜਾਇਜ਼ ਹੋਊ ਜੀ, ਹੂ ਫੋਨ ਤੇ।
ਓਕੇ ਬਾਈ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ। ਬਿਊਟੀ ਚੈੱਕ ਕਰ ਲਓ, ਬਿਊਟੀ ਇੱਕ ਨੰਬਰ ਆ।
ਵੈੜ ਬਰੀਕੀਆਂ ਚ ਡਾਕਟਰ, ਐ ਨਹੀਂ ਉੱਤੋਂ ਪੱਧਰ ਪੁੱਧਰ ਲੰਮੀ ਲੁੰਮੀ।
ਹਾਂ ਸਹੀ ਗੱਲ ਆ।
ਹਾਂ, ਛੋਟੀ ਨਾ ਮੰਨੇ ਬੰਦਾ ਕੋਈ ਵੀ।
ਬਾਕੀ ਥਣ ਬਾਹਲਾ ਚੰਗਾ ਲੱਗਿਆ ਹੈ ਨੀ।
ਹਾਂ,
ਬਾਕੀ ਧਾਰਾਂ ਬਾਈ ਮਾਰ ਕੇ ਦਿਖਾਉਣ, ਧਾਰਾਂ ਮਾਰ ਦੇ ਬਾਈ। ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣ ਲੈ।
ਚੁਆਈ ਇੱਕ ਨੰਬਰ ਆ ਡਾਕਟਰ ਸਾਹਿਬ, ਜਮਾ ਮੋਟਾ ਮੋਟਾ ਚੋਣ ਆ ਵੈੜ ਦਾ, ਐ ਨਹੀਂ ਜਮਾ ਜੇ ਖੱਟਾ ਬੋਲਾ ਹੀ ਆਉਂਦਾ ਦੇਖ ਲੈ ਜਿਵੇਂ।
ਹੂੰ ਬੌਲਾ ਹੀ ਆ ਜਮਾ ਹਜੇ ਤਾਂ। ਲੈ ਚਵਾਈ ਇੱਕ ਨੰਬਰ, ਮੋਟਾ ਮੋਟਾ ਚੋਣ। ਲੈ ਕਿਆ ਬਾਤ ਆ ਬਈ, ਠੰਡੀ ਇੰਨੀ ਕਾ ਬੱਚਾ ਲਾਉਣਾ ਲਾ, ਨਿਆਣਾ ਪਾਉਣਾ ਪਾ।
ਬੱਚਾ ਲਾਉਣਾ ਲਾ ਲਓ, ਨਿਆਣਾ ਪਾਉਣਾ ਪਾ ਲਓ, ਕੋਈ ਵਾਸਤਾ ਵੀ ਨਹੀਂ ਵੈੜ ਨੂੰ।
ਸਹੀ ਗੱਲ ਆ ਬਾਈ, ਬੜੀ ਠੰਡੀ ਹੈ ਨਾ ਕਰਮਾਂ ਵਾਲੀ। ਇੱਕ ਨੰਬਰ ਚਵਾਈ, ਮੋਟਾ ਮੋਟਾ ਚੋਣ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਬਈ, ਕਿਆ ਬਾਤ ਆ ਬਾਈ। ਓਕੇ ਆ ਬਾਈ, ਓਕੇ ਆ ਜਮਾ। ਤੇ ਮੁੱਲ ਜਾਇਜ਼ ਰੱਖਾਂਗੇ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਰੱਖਦੇ ਬਾਈ। ਅੱਗੇ ਤਿੰਨ ਨੰਬਰ ਕੱਚੀ ਆ ਨਾ ਇਹ?
ਇਹਦਾ ਕੱਚੀ ਆ ਡਾਕਟਰ ਸਾਹਿਬ ਵੈੜ ਹੈ, ਦਿਨ ਲੈਂਦੀ ਆ, ਹਫਤਾ ਦਸ ਦਿਨ ਲਊਗੀ।
ਠੀਕ ਆ। ਹੂੰ ਚਲੋ ਜੇ ਕੋਈ ਵੀਰ ਸਾਂਭਣ ਵਾਲਾ ਹੁੰਦਾ, ਬੈੜ ਖੈਰ ਚੰਗੀ ਬਹੁਤ ਆ ਹਨਾ ਬਾਈ, ਬਾਹਲੀ ਬਰੀਕੀ ਬਰੂਕੀ ਵੱਡੇ ਢਾਂਚੇ ਦੀ ਆ।
ਹਾਂ ਹਾਂਜੀ ਹਾਂਜੀ, ਝੋਲੀ ਝਾਲੀ ਦੀ ਬਾਹਲੀ ਖੁੱਲੀ ਆ ਡਾਕਟਰ ਸਾਹਿਬ ਵੈੜ।
ਲੇਵਾ ਲੂਵਾ ਕਮਾਲ ਦਾ ਤਿਆਰ ਕਰਨਾ, ਹਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਜਿੱਦੇ ਬੈੜ ਤਿਆਰ ਹੋ ਗਈ ਦੱਸੂਗੀ।
ਹਾਂ ਹਾਂ, ਨਾੜਾ ਨੂੜਾ ਦੇਖੋ ਡਾਕਟਰ ਸਾਹਿਬ ਇੱਧਰ ਬੈਠ ਦੇ।
ਹੂੰ ਕੱਲੀ ਕੱਲੀ ਨਾੜ ਨਾ ਐ ਖੜੀ ਆ, ਇਹ ਗੁਲਾਬੀ ਥਣ, ਮੁੱਠੀ ਵਾਲਾ ਥਣ, ਕਿਆ ਬਾਤ ਆ ਬਾਈ। ਜਿੱਦੇ ਤਿਆਰ ਹੋ ਗਈ ਬੈੜ ਦੱਸੂ।
ਸੀਲ ਠੰਡੀ ਇੰਨੀ ਕਾ ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐ ਲਾ ਵਾਸਤਾ ਵੀ ਨਹੀਂ।
ਹੂੰ ਕਹਿਣਾ ਕੁਛ ਨਹੀਂ, ਠੰਡੀ ਫੁੱਲ ਆ। ਲੈ ਤੋਰ ਦੇ ਬਾਈ ਫੇਰਾਂ ਗੇੜਾ ਵੀ ਤਾਂ ਦਵਾਈ ਦੇ ਹੁਣ, ਵੈਸੇ ਤਾਂ ਕੱਚੀ ਇਹਦੀ ਪਾਉਣੀ ਨਹੀਂ ਸੀ, ਚੱਲ ਵਿੱਚ ਦਿਖਾ ਦਿੰਦੇ। ਤੇ ਆਏ ਆ ਬਈ ਜੇ ਮੰਨ ਕੇ ਚੱਲ ਪਸ਼ੂ ਪਹਿਲਾਂ ਲਿਜਾਵੇ, ਮੰਨ ਕੇ ਜੀ ਜੂ ਲੱਗ ਜਾਂਦਾ ਹਨਾ, ਖੁਰਾਕ ਖਰੂਕ ਪੈ ਜਾਂਦੀ ਹੈ।
ਹਾਂ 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 ਡਾਕਟਰ, ਵਿੱਚ ਬੰਦੇ ਹੁੰਦੇ ਆ ਕੱਚੀ ਦੇ ਚਾਹਵਾਨ।
ਹੂੰ ਲੈ ਤੋਰਾ ਚੈੱਕ ਕਰ ਲਓ, ਵੱਡੇ ਢਾਂਚੇ ਜਾ, ਲੇਵਾ ਲੂਵਾ ਕਮਾਲ ਦਾ। ਕਿੰਨਾ ਰਿਕਾਰਡ ਆ ਬਈ ਦੁੱਧ ਦਾ?
ਦੁੱਧ ਪਿਛਲੇ ਸੂਏ ਦਾ ਪਾਇਆ ਹੋਇਆ ਜੀ ਛੱਬੀ ਸਤਾਈ ਕਿਲੋ ਵੈੜ ਦਾ।
ਠੀਕ ਆ ਬਾਈ। ਹੂੰ।
ਮੁੱਲ ਫਿਰ ਕੱਚੀ ਦੇ ਹਿਸਾਬ ਨਾਲ?
ਕੱਚੀ ਦੇ ਹਿਸਾਬ ਨਾਲ ਕੱਚੀ ਦਾ ਹੋਊ ਜੀ, ਤਿਆਰ ਦੇ ਹਿਸਾਬ ਨਾਲ ਤਿਆਰ ਦਾ ਹੋਊ।
ਠੀਕ ਆ ਬਾਈ, ਅੱਜ ਦੀ ਘੜੀ ਮੁੱਲ ਬਾਈ ਕਹਿੰਦਾ ਬਿਲਕੁਲ ਹੀ ਜਾਇਜ਼ ਹੋਊਗਾ, ਕਿਉਂ ਕੱਚੀ ਆ ਬਾਈ ਕਹਿੰਦਾ, ਜਿਹੇ ਜੀ ਸਾਂਭੂਗਾ ਉਹੋ ਜਿਹਾ ਮੁੱਲ ਕਰ ਦਿਆਂਗੇ, ਠੀਕ ਹੈ ਕਿ ਨਹੀਂ? ਢਿੱਲਾਂ ਢੁੱਲਾਂ ਬਹੁਤ ਪਈਆਂ, ਨਾੜਾਂ ਨੂੜਾਂ ਲੇਵੇ ਤੇ ਫੁੱਲ ਗੁਲਾਬੀ ਥਾਣਾ, ਮੁੱਠੀ ਵਾਲਾ ਥਾਣਾ, ਹੱਥੀ ਚੋਲ ਚਾਹੇ ਮਸ਼ੀਨ ਚੋਲ। ਕਿਆ ਬਾਤ। ਨਗਸੀ ਭਰਾ ਕੋਲੇ ਤਿੰਨ ਤਿੰਨੇ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।